ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਮੈਂ ਤੁਹਾਡੇ ਨਾਲ ਕੁਝ ਗੱਲਾਂ ਕਰਨੀਆਂ ਨੇਗੀਆਂ, ਜੋ ਕਿ ਆਪਣੀ ਜਿਹੜੀ ਲਾਈਫ ਆ, ਇਹਨੂੰ ਬਹੁਤ ਚੇਂਜ ਕਰ ਸਕਦੀਆਂ ਨੇ। ਕੁਝ ਅਜਿਹੀਆਂ ਗੱਲਾਂ ਕਹਿ ਸਕਦੇ ਹਾਂ, ਕੁਝ ਜਾਂ ਅਜਿਹੀਆਂ ਜਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਵੱਲ ਆਪਾਂ ਆਪਣੀ ਇਹ ਬਿਜ਼ੀ ਲਾਈਫ ਦੇ ਵਿੱਚ ਬਹੁਤ ਘੱਟ ਧਿਆਨ ਦਿੰਦੇ ਹਾਂ, ਪਰ ਉਹ ਗੱਲਾਂ ਆਪਣੀ ਲਾਈਫ ਦੇ ਲਈ, ਆਪਣੀ ਜ਼ਿੰਦਗੀ ਦੇ ਲਈ ਬਹੁਤ ਜ਼ਰੂਰੀ ਨੇ। ਪਹਿਲੀ ਚੀਜ਼ ਆ ਸਮਾਂ। ਉਹ ਕਹਿੰਦੇ ਹੁੰਦੇ ਆ ਨਾ, ਲੰਘਿਆ ਵੇਲਾ ਕਦੇ ਹੱਥ ਨਹੀਂ ਆਉਂਦਾ। ਜਿਹੜਾ ਵੀ ਸਮਾਂ ਇੱਕ ਵਾਰ ਲੰਘ ਜਾਂਦਾ, ਉਹ ਮੁੜ ਕੇ ਵਾਪਸ ਨਹੀਂ ਆਉਂਦਾ। ਫਿਰ ਆਪਣੇ ਪੱਲੇ ਸਿਰਫ ਪਛਤਾਵਾ ਰਹਿ ਜਾਂਦਾ। ਆਪਾਂ ਕਈ ਵਾਰ ਸੋਚਦੇ ਆ ਨਾ, ਕਾਸ਼ ਉਸ ਟਾਈਮ ਮੈਂ ਆਹ ਕਰ ਲੈਂਦਾ, ਕਾਸ਼ ਉਸ ਟਾਈਮ ਮੈਂ ਆਹ ਨਾ ਕਹਿੰਦਾ ਜਾਂ ਆਹ ਕਹਿ ਦਿੰਦਾ, ਕੁਛ ਵੀ ਲਾ ਲਓ, ਹੈ ਨਾ। ਉਹ ਕਹਿੰਦੇ ਹੁੰਦੇ ਆ ਨਾ, ਬਾਅਦ 'ਚ ਬੰਦੇ ਦੇ ਪੱਲੇ ਸਿਰਫ ਪਛਤਾਵਾ ਰਹਿ ਜਾਂਦਾ। ਇਸ ਲਈ ਸਮੇਂ ਨੂੰ ਕਦੇ ਵੀ ਹੱਥੋਂ ਨਾ ਜਾਣ ਦਿਓ। ਸਮਾਂ ਬਹੁਤ ਕੀਮਤੀ ਆ, ਸਮੇਂ ਦੀ ਹਮੇਸ਼ਾ ਕਦਰ ਕਰੋ। ਤੇ ਦੂਜੀ ਚੀਜ਼ ਆ ਮੋਬਾਈਲ। ਲੋਕੀ ਬਹੁਤ ਦੁਰਵਰਤੋਂ ਕਰਦੇ ਆ ਮੋਬਾਈਲ ਦੀ, ਪਰ ਜੇ ਦੇਖਿਆ ਜਾਵੇ ਤਾਂ ਇਹਦੇ ਬੈਨੀਫਿਟਸ ਵੀ ਬਹੁਤ ਨੇਗੇ। ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਨਾ ਵੀ ਆਪਣੇ ਕੋਲ ਟਾਈਮ ਨਹੀਂ ਕੁਛ ਸਿੱਖਣ ਦਾ, ਜਾਂ ਆਪਾਂ ਕਿੱਥੋਂ ਸਿੱਖੀਏ, ਅਸੀਂ ਘਰ ਤੋਂ ਬਾਹਰ ਨਹੀਂ ਜਾ ਸਕਦੇ, ਜਾਂ ਸਾਡੇ ਕੋਲ ਟਾਈਮ ਨਹੀਂ ਹੈਗਾ, ਅਸੀਂ ਘਰ ਦੇ ਕੰਮਾਂ ਨੂੰ ਛੱਡ ਕੇ ਬਾਹਰ ਜਾਈਏ, ਕੁਛ ਕਰੀਏ, ਕੋਈ ਕੋਰਸ ਕਰੀਏ। ਪਰ ਅੱਜ ਕੱਲ੍ਹ ਤਾਂ ਸਭ ਦੇ ਕੋਲ ਮੋਬਾਈਲ ਆ ਨਾ। ਮੋਬਾਈਲ ਦੀ ਹੈਲਪ ਦੇ ਨਾਲ ਆਪਾਂ ਕੀ ਨਹੀਂ ਸਿੱਖ ਸਕਦੇ? ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਇੰਨਾ, ਲਾਈਕ ਕਹਿ ਸਕਦੇ ਹਾਂ ਕਿ ਇੰਨਾ ਜ਼ਮਾਨਾ ਐਡਵਾਂਸ ਹੋ ਗਿਆ ਕਿ ਘਰੇ ਬੈਠੇ ਆਪਾਂ ਕੋਈ ਵੀ ਚੀਜ਼, ਕੁਛ ਵੀ ਸਿੱਖ ਸਕਦੇ ਹਾਂ। ਲਈ ਜਿੰਨਾ ਵੀ ਟਾਈਮ ਆਪਣੇ ਕੋਲ ਹੁੰਦਾ, ਮੋਬਾਈਲ 'ਤੇ ਰੀਲਾਂ ਦੇਖਣ ਦੀ ਬਜਾਏ ਜਾਂ ਫਾਲਤੂ ਟਾਈਮ ਵੇਸਟ ਕਰਨ ਦੀ ਬਜਾਏ ਕੁਛ ਨਾ ਕੁਛ ਮੋਬਾਈਲ ਤੋਂ ਸਿੱਖਿਆ ਜਾਵੇ ਜੋ ਕਿ ਆਪਣੇ ਕੰਮ ਆਵੇ। ਤੇ ਇਸੇ ਤਰ੍ਹਾਂ ਹੀ ਤੀਜੀ ਗੱਲ ਹੈਗੀ ਆ ਆਪਣੀ ਸਿਹਤ। ਤੀਜੀ ਚੀਜ਼ ਜਿਹੜੀ ਹੈਗੀ ਆ, ਉਹ ਹੈਗੀ ਆ ਸਿਹਤ, ਜਿਹੜੀ ਕਿ ਸਭ ਤੋਂ ਵੱਧ ਜ਼ਰੂਰੀ ਆ। ਜੇਕਰ ਆਪਣੀ ਸਿਹਤ ਠੀਕ ਰਹੇਗੀ, ਸਿਹਤ ਚੰਗੀ ਰਹੂਗੀ, ਤਾਂ ਆਪਣਾ ਮਨ ਚੰਗਾ ਰਹੂਗਾ। ਜੇ ਮਨ ਚੰਗਾ ਤਾਂ ਮਨ ਦੇ ਵਿੱਚ ਚੰਗੇ ਖਿਆਲ ਆਉਣਗੇ। ਜੇ ਸਿਹਤ ਨਹੀਂ ਠੀਕ, ਮਨ ਵੀ ਨਹੀਂ ਠੀਕ, ਤਾਂ ਜਿਹੜੇ ਖਿਆਲ ਨੇ ਉਹ ਤਾਂ ਆਪਣੇ ਆਪ ਹੀ ਬੁਰੇ ਆਉਣਗੇ। ਨੈਗੇਟਿਵ ਥਾਟਸ ਜਿਹਨੂੰ ਕਹਿ ਦਿੰਦੇ ਹੁੰਦੇ ਆ, ਜਿਹੜੇ ਕਿ ਆਪਣੀ ਜੀਵਨ ਦੇ ਲਈ ਬਹੁਤ ਜ਼ਿਆਦਾ ਘਾਤਕ ਨੇ, ਬਹੁਤ ਜ਼ਿਆਦਾ ਜ਼ਹਿਰੀਲੇ ਨੇ ਇਹ ਨੈਗੇਟਿਵ ਥਾਟਸ। ਇਨਸਾਨ ਨੂੰ, ਬੰਦੇ ਨੂੰ ਅੰਦਰੋਂ ਅੰਦਰੀ ਖਾ ਜਾਂਦੇ ਨੇ। ਜਿੰਨਾ ਹੋ ਸਕਦਾ ਆਪਣੀ ਸਿਹਤ ਵੱਲ ਧਿਆਨ ਦਿੱਤਾ ਜਾਵੇ। ਅਸੀਂ ਕੀ ਖਾਂਦੇ ਹਾਂ, ਕੀ ਪੀਂਦੇ ਹਾਂ, ਚੰਗਾ ਖਾਓ, ਚੰਗਾ ਪੀਓ, ਤਾਂ ਜੋ ਆਪਣੀ ਸਿਹਤ ਚੰਗੀ ਰਹੇ। ਸਿਹਤ ਚੰਗੀ ਰਹੂ ਤਾਂ ਮਨ ਚੰਗਾ ਰਹੂ, ਮਨ ਚੰਗਾ ਰਹੂ ਤਾਂ ਚੰਗੇ ਚੰਗੇ ਖਿਆਲ ਆਉਣਗੇ, ਚੰਗੇ ਚੰਗੇ ਖਿਆਲ ਆਉਣਗੇ ਤਾਂ ਬੰਦਾ ਆਪਣੇ ਆਪ ਆਪਣੀ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਕਰੂਗਾ, ਕੁਛ ਚੰਗਾ ਕਰੂਗਾ।
ਇਹ ਸੀਗੀਆਂ ਉਹ ਦੋ ਤਿੰਨ ਕੁ ਗੱਲਾਂ, ਬਹੁਤ ਹੀ ਆਮ ਗੱਲਾਂ ਨੇ, ਆਪਾਂ ਸਭ ਨੂੰ ਪਤਾ ਵੀ ਨੇ ਇਹ ਗੱਲਾਂ, ਪਰ ਆਪਾਂ ਗੌਰ ਨਹੀਂ ਕਰਦੇ ਜਿੰਨਾ ਚਿਰ ਕਿ ਆਪਾਂ ਨੂੰ ਕੋਈ ਕਹਿੰਦਾ ਨਹੀਂ। ਆਪਣੇ ਆਪ ਆਪਾਂ ਗੌਰ ਨਹੀਂ ਕਰਦੇ। ਬਹੁਤ ਆਮ ਜਿਹੀਆਂ ਗੱਲਾਂ ਨੇ, ਪਰ ਇਹ ਆਪਣੀ ਜ਼ਿੰਦਗੀ ਬਦਲ ਸਕਦੀਆਂ ਨੇ। ਤੇ ਇਹ ਚੀਜ਼ਾਂ ਮੈਂ ਆਪਣੀ ਖੁਦ ਦੀ ਲਾਈਫ ਦੇ ਵਿੱਚ ਐਕਸਪੀਰੀਅੰਸ ਕੀਤੀਆਂ ਨੇ ਵੀ ਇਹ ਕਿੰਨੀਆਂ ਜ਼ਰੂਰੀ ਨੇ, ਇਸ ਲਈ ਇਹ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤਾਂ ਪਲੀਜ਼ ਜਿੰਨਾ ਹੋ ਸਕਦਾ ਇਹਨਾਂ ਤਿੰਨਾਂ ਗੱਲਾਂ ਵੱਲ ਗੌਰ ਕਰਿਓ। ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਆਪਣੇ ਚੈਨਲ ਨੂੰ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।